ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਸਤੰਬਰ ਦੋ ਹਜ਼ਾਰ ਪੱਚੀ, ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਹਰਗੋਬਿੰਦਪੁਰ ਸਾਹਿਬ ਦਾ ਜਿਹੜਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਕੱਲ੍ਹ ਰਾਤ ਦੇ ਅਸੀਂ ਡੇਰਾ ਬਾਬਾ ਨਾਨਕ ਹਰਚੋਵਾਲ ਇਸ ਏਰੀਏ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਜਿਹੜੀ ਕੁਦਰਤ ਦੀ ਆ ਮੀਂਹ ਪੈਣ ਦੀ ਕਰੋਪੀ ਤਾਂ ਹੈ ਹੀ ਹੈ, ਜਿਹੜੀ ਲਗਾਤਾਰ ਚੱਲ ਰਹੀ ਹੈ। ਇੱਥੇ ਅੱਜ ਵੀ ਇਹੀ ਹਾਲਾਤ ਨੇ ਤੇ ਜਿਹੜਾ ਸਰਕਾਰ ਨੇ ਪਾਣੀ ਦੀ ਮਾਰ ਸਹੀ ਢੰਗ ਨਾਲ ਬਚਾਉਣ ਦੀ ਬਜਾਏ ਲੋਕਾਂ ਨੂੰ ਮਾਰਿਆ, ਉਹ ਵੀ ਸਾਰੇ ਲੋਕਾਂ ਦੇ ਸਾਹਮਣੇ ਹੈ। ਇੱਥੇ ਹਾਲਾਤ ਨੇ ਜਿਹੜੇ ਬਹੁਤ ਬੁਰੇ ਨੇ। ਅਸੀਂ ਹਰਚੋਵਾਲ ਦੇ ਲਗਭਗ ਏਰੀਏ 'ਚ ਹਾਂ ਤੇ ਅੱਜ ਅਸੀਂ ਰੋਡ ਦੇ ਉੱਪਰ ਚੱਲ ਰਹੇ ਹਾਂ ਇਕੱਲੇ, ਜਿਹੜੇ ਰੋਡ ਖਾਲੀ ਨੇ। ਖੇਤਾਂ ਦੇ ਵਿੱਚ ਅੱਜ ਵੀ ਪਾਣੀ ਕਾਫੀ ਜ਼ਿਆਦਾ ਜਿਹੜਾ ਭਰਿਆ ਹੋਇਆ, ਬਰਸਾਤ ਵੀ ਹੋ ਰਹੀ ਹੈ। ਤੇ ਮੇਰੇ ਨਾਲ ਪ੍ਰਧਾਨ ਹਰਜੀਤ ਸਿੰਘ ਨੇ। ਅਗਲੀ ਜਿਹੜੀ ਗੱਲਬਾਤ ਹੈ, ਲੋਕਾਂ ਤੱਕ ਕਿਵੇਂ ਜਿਹੜੀ ਰਾਹਤ ਸਮੱਗਰੀ ਹੈ, ਜੋ ਵੀ ਲੋਕਾਂ ਦਾ ਤਿਲ ਫੁੱਲ, ਜੋ ਵੀ ਉਹਨਾਂ ਨੇ ਸਹਾਇਤਾ ਕੀਤੀ ਆਪਣੀ ਕਿਰਤ ਕਮਾਈ ਦੇ ਵਿੱਚ, ਉਹ ਕਿਸ ਤਰ੍ਹਾਂ ਲੋਕਾਂ ਦੇ ਹੱਥਾਂ 'ਚ ਪਹੁੰਚੇ ਔਰ ਪਹੁੰਚਾਈ ਜਾਵੇ ਤੇ ਕਦੋਂ ਤੱਕ ਪਹੁੰਚਾਈ ਜਾਵੇ, ਉਹਦੇ ਬਾਰੇ ਮੈਂ ਪ੍ਰਧਾਨ ਜੀ ਨਾਲ ਗੱਲਬਾਤ ਕਰਨਾ ਚਾਹੂੰਗਾ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਸਾਡੇ ਲੋਕਾਂ ਨੂੰ, ਸਾਡੇ ਸਾਥੀਆਂ ਨੂੰ ਕਿ ਉਹ ਕਦੋਂ ਤੱਕ ਇੱਥੇ ਪਹੁੰਚਣ?
ਦੇਖੋ ਸਾਥੀਓ, ਹਜੇ ਇੱਥੇ ਜਿਹੜੀ ਬਰਸਾਤ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਪਾਣੀ ਹਜੇ ਕੁਝ ਘਰਾਂ ਦੇ ਵਿੱਚੋਂ ਵਾਪਸ ਮੁੜ ਗਿਆ, ਥੋੜੇ ਬਹੁਤੇ ਘਰਾਂ ਦੇ ਵਿੱਚ ਹੈਗਾ ਹਜੇ ਪਾਣੀ। ਤੇ ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਇਹਦੇ ਨਾਲ ਇਸ ਤਰੀਕੇ ਦੀ ਬਾਰਿਸ਼ ਹੈ ਵੀ ਸ਼ਾਇਦ ਇਹ ਬਾਰਿਸ਼ ਰੁਕਣ ਵਾਲੀ ਨਹੀਂ ਹੈਗੀ, ਲੰਮੀ ਬਾਰਿਸ਼ ਪਊਗੀ। ਇਸ ਕਰਕੇ ਹਜੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਥੀ ਆ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦ ਵੀ ਹੈ, ਪਰ ਉਹਨੂੰ ਬੇਨਤੀ ਕਰਦੇ ਹਾਂ ਵੀ ਥੋੜਾ ਹਜੇ ਠਰਮੇ ਦੇ ਨਾਲ ਆਉਣ, ਇਹਨਾਂ ਨੂੰ ਲੰਮੀ ਮਦਦ ਦੀ ਲੋੜ ਪਊਗੀ। ਕੱਲ ਅਸੀਂ ਜਿਹੜੇ ਏਰੀਏ ਦੇ ਵਿੱਚ ਗਿਆਂਗੇ, ਮਤਲਬ ਸਾਰਾ ਘਰ ਡੁੱਬ ਗਿਆ, ਡੰਗਰ ਪਸ਼ੂ ਡੁੱਬ ਗਏ, ਕੁਝ ਡੰਗਰ ਰੁੜ ਗਏ। ਇਸ ਕਰਕੇ ਉਹਨਾਂ ਦਾ ਸਾਰਾ ਜਿਹੜਾ ਸਮਾਨ ਸੀ ਉਹ ਬਾਹਰ ਕੱਢ ਕੇ ਰੱਖਿਆ ਹੋਇਆ ਸੀ ਤੇ ਅੱਜ ਵੱਡੇ ਤੜਕੇ ਸਵੇਰੇ ਬਾਰਿਸ਼ ਆ ਗਈ, ਉਹ ਫੇਰ ਸਮਾਨ ਭਿੱਜ ਗਿਆ ਹੋਊਗਾ। ਲੋਕ ਬਹੁਤ ਜੱਦੋ ਜਹਿਦ ਦੇ ਨਾਲ ਜੂਝ ਰਹੇ ਨੇਗੇ। ਇਸ ਕਰਕੇ ਜਿੱਥੇ ਸਰਕਾਰਾਂ ਦੀ ਨਾਕਾਮੀ ਸਾਬਤ ਹੋਈ ਹੈਗੀ, ਜਿੱਥੇ ਸਰਕਾਰਾਂ ਨੇ ਹਜੇ ਤੱਕ ਇੱਕ ਰੁਪਈਏ ਦਾ ਐਲਾਨ ਨਹੀਂ ਕੀਤਾ ਉਹਨੂੰ ਮੁਆਵਜ਼ੇ ਦਾ, ਉੱਥੇ ਸਾਡੇ ਲੋਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੀ ਮਦਦ ਕਰ ਰਹੇ ਨੇ। ਬਹੁਤ ਸਾਡੇ ਪੰਜਾਬ ਦੇ ਲੋਕ, ਹਰਿਆਣੇ ਦੇ, ਰਾਜਸਥਾਨ, ਯੂਪੀ ਦੇ ਜਿਹੜੇ ਸਾਡੇ ਨਾਲ ਦੋ ਸਟੇਟਾਂ ਦੇ ਅੱਜ ਸਾਥੀ ਉਹ ਨਾਲ ਵੀ ਨੇਗੇ, ਰਾਜਸਥਾਨ ਤੇ ਹਰਿਆਣਾ ਮੇਵਾਤ ਏਰੀਏ ਦੇ ਵਿੱਚੋਂ ਸਾਡੇ ਨਾਲ ਉਹ ਸਾਥੀ ਆਏ ਹੋਏ ਨੇਗੇ, ਉਹ ਵੀ ਨਾਲ ਨਾਲ ਜਾਇਜ਼ਾ ਲੈ ਰਹੇ ਨੇ। ਇਹ ਜਾਇਜ਼ਾ ਲੈਣ ਦਾ ਮਤਲਬ ਇਹ ਹੈ ਵੀ ਅਸੀਂ ਆਹ ਸਮਾਨ ਹੈ ਇਹ ਉਹ ਹੱਥਾਂ ਤੱਕ ਪਹੁੰਚਾਈਏ ਜਿੱਥੇ ਲੋੜ ਹੈਗੀ, ਕਿਉਂਕਿ ਰਸਤੇ ਦੇ ਵਿੱਚ ਬਹੁਤ ਤਰ੍ਹਾਂ ਦੇ ਬੰਦੇ ਖੜੇ ਨੇਗੇ ਜਿਹੜੇ ਗੱਡੀਆਂ ਲੁੱਟ ਲੈਂਦੇ ਨੇ, ਘੇਰ ਲੈਂਦੇ ਨੇ ਔਰ ਧੱਕੇ ਨਾਲ ਕਹਿੰਦੇ ਨੇ ਵੀ ਇੱਥੇ ਦੇ ਕੇ ਲਾਹ ਕੇ ਜਾਓ। ਪਰ ਅਸੀਂ ਉਹ ਚਾਹੁੰਦੇ ਹਾਂ ਵੀ ਇੱਧਰ ਜਿਹੜੀਆਂ ਸਾਡੀਆਂ ਟੀਮਾਂ ਨੇ, ਬੀਕੇਯੂ ਉਗਰਾਹਾਂ ਦੀ ਜਿਹੜੀ ਇੱਧਰ ਜ਼ਿਲ੍ਹੇ ਦੀ ਟੀਮ, ਬਲਾਕਾਂ ਦੀਆਂ ਟੀਮਾਂ ਦਾ ਪੂਰੀਆਂ ਡਿਊਟੀਆਂ ਲਾ ਕੇ ਉਹਨਾਂ ਦੇ ਰਾਹੀਂ ਹਰ ਇੱਕ ਲੋੜਵੰਦ ਤੱਕ ਇਹ ਜਿਹੜਾ ਰਾਸ਼ਨ ਹੈ ਉਹ ਪਹੁੰਚਦਾ ਕਰਨਾਗਾ। ਜਿਹੋ ਜਿਹੀ ਵੀ ਲੋੜ ਹੈਗੀ, ਕਿਸੇ ਨੂੰ ਮਾਇਆ ਦੀ ਲੋੜ ਹੈ, ਜਿਹੀ ਸਾਡੇ ਕੋਲ ਸਮਰੱਥਾ ਹੋਊ, ਆਪਦੀ ਸਮਰੱਥਾ ਦੇ ਮੁਤਾਬਕ ਉਹ ਅਸੀਂ ਇਹਨਾਂ ਸਾਥੀਆਂ ਦਾ ਤੋਂ ਇਹਨਾਂ ਦੇ ਦੁੱਖਾਂ ਤੇ ਮੱਲਮ ਲਾਉਣ ਦਾ ਯਤਨ ਕਰਾਂਗੇ। ਇਸ ਕਰਕੇ ਸਾਡੇ ਨਾਲ ਸਾਡੀ ਸਾਰੀ ਸੂਬੇ ਦੀ ਕਮੇਟੀ, ਸਾਡਾ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਮਾਨ ਤੇ ਜਨਕ ਸਿੰਘ ਜੀ ਪਟਾਲ, ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਅਮਰੀਕ ਸਿੰਘ ਗੰਡੂਆ, ਉਹ ਸਾਰੇ ਸਾਡੀ ਟੀਮ ਅੱਜ ਕੱਲ੍ਹ ਦੀ ਇਹ ਜਾਇਜ਼ਾ ਲੈ ਰਹੀ ਹੈ। ਅੱਜ ਅਸੀਂ ਅੰਮ੍ਰਿਤਸਰ ਏਰੀਏ ਦੇ ਵਿੱਚ ਰੁਕਾਂਗੇ। ਸ਼ਾਮ ਨੂੰ ਕੱਲ੍ਹ ਸ਼ਾਇਦ ਅਸੀਂ ਫਾਜ਼ਿਲਕਾ, ਫਿਰੋਜ਼ਪੁਰ ਏਰੀਏ ਦੇ ਵਿੱਚ ਜਾਣ ਦਾ ਜਿਹੋ ਜੀ ਸਾਡੀ ਸੂਬਾ ਕਮੇਟੀ ਦਾ ਹੁਕਮ ਹੋਊਗਾ, ਉਹਦੇ ਨਾਲ ਅਸੀਂ ਉਧਰ ਨੂੰ ਅਸੀਂ ਉਧਰ ਵੀ ਸਾਰਾ ਏਰੀਆ ਦਾ ਜਾਇਜ਼ਾ ਲੈ ਕੇ ਆਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।